ਹਾਂਜੀ, ਸਭ ਤੋਂ ਪਹਿਲਾਂ ਸਭ ਨੂੰ ਸਤਿ ਸ੍ਰੀ ਅਕਾਲ। ਹੋਪ ਹੈ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਜੋ ਕਿ ਅੱਜ ਆਪਾਂ ਫਾਜ਼ਿਲਕਾ ਡਿਸਟ੍ਰਿਕਟ ਦੇ ਪਿੰਡ ਗੁੱਦੜ ਭੈਣੀ ਚੋਂ ਪਹੁੰਚੇ ਹਾਂ। ਉੱਥੋਂ ਦੇ ਜੋ ਲਗਾਤਾਰ ਪਾਣੀ ਦਾ ਵਹਾਅ ਔਰ ਲਗਾਤਾਰ ਜੋ ਪਾਣੀ ਚੱਲ ਰਿਹਾ, ਉਸ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਦੱਸਦੇ ਹਾਂ। ਜੋ ਕਿ ਲਗਾਤਾਰ ਲਗਭਗ ਅੱਜ ਚਾਰ ਪੰਜ ਦਿਨ ਹੋ ਗਏ ਲਗਾਤਾਰ ਜੋ ਪਾਣੀ ਦਾ ਵਹਾਅ ਬਿਲਕੁਲ ਲਗਾਤਾਰ ਵੱਧ ਰਿਹਾ ਹੈ। ਜੋ ਕਿ ਇੱਥੋਂ ਦੀ ਜ਼ਮੀਨ ਦੀ ਗੱਲ ਕੀਤੀ ਜਾਵੇ ਜਾਂ ਝੋਨੇ ਦੀ ਗੱਲ ਕੀਤੀ ਜਾਵੇ, ਕਿੰਨੇ ਏਕੜ ਖਰਾਬ ਹੋ ਚੁੱਕਿਆ, ਉਸ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦੱਸਾਂਗੇ। ਜੇਕਰ ਇੱਥੋਂ ਦੀ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ, ਇੱਥੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਹੈ, ਉਸ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਜੋ ਕਿ ਇੱਥੋਂ ਦੇ ਕਿਸਾਨਾਂ ਬਾਰੇ ਵੀ ਆਪਾਂ ਤੁਹਾਨੂੰ ਜਾਣਕਾਰੀ ਕਰਾਵਾਂਗੇ, ਜੋ ਕਿ ਜਿਨ੍ਹਾਂ ਦਾ ਖੇਤ ਹੈ ਉਹਨਾਂ ਨਾਲ ਵੀ ਤੁਹਾਨੂੰ ਮਿਲਾਣੇ ਆ ਔਰ ਲਗਾਤਾਰ ਆਪਾਂ ਦੱਸਦੇ ਹਾਂ ਵੀ ਇੱਥੋਂ ਦੇ ਪਾਣੀ ਦੇ ਕੀ ਹਾਲਾਤ ਹੈ। ਸਭ ਤੋਂ ਪਹਿਲਾਂ ਸਭ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵੀਰੇ, ਇੱਥੋਂ ਦੇ ਹਾਲਾਤ ਕੀ ਨੇ, ਜੋ ਕਿ ਪਾਣੀ ਲਗਾਤਾਰ ਵੱਧ ਰਿਹਾ, ਪਾਣੀ ਬਾਰੇ ਕੋਈ ਮੋਟਾ ਦੱਸਿਆ ਜੇ, ਟੋਟਲ ਜਿਹੜੀ ਏਕੜ ਇੱਥੇ ਜ਼ਮੀਨ ਹੈ ਕਿੰਨੀ ਖਰਾਬ ਹੋ ਚੁੱਕੀ ਹੈ?
ਵੀਰ ਜੀ, ਇੱਥੇ ਚਾਰ ਪੰਜ ਦਿਨ ਤੋਂ ਲਗਾਤਾਰ ਪਾਣੀ ਵੱਧ ਹੀ ਰਿਹਾ ਹੈ।
ਠੀਕ ਹੈ ਵੀਰੇ।
ਤੇ ਇੱਥੇ ਫਸਲ ਪੰਦਰਾਂ ਸੌ ਏਕੜ ਦੇ ਕਰੀਬ ਨੁਕਸਾਨ ਹੋ ਰਹੀ ਹੈ।
ਠੀਕ ਹੈ ਵੀਰੇ, ਜੋ ਇੱਥੋਂ ਦੇ ਹਾਲਾਤ ਜੇ ਗੱਲ ਕੀਤੀ ਜਾਵੇ ਵੀ ਇੱਥੋਂ ਦਾ ਜਾਂ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਪਿੰਡ ਦੇ ਕੋਈ ਵੀ ਤੁਹਾਡੇ ਕੋਲ ਸਾਰ ਔਰ ਪਿੰਡ ਦਾ ਕੋਈ ਵੀ ਤੁਹਾਡੇ ਕੋਲ ਪਹੁੰਚਾ ਹੋਵੇ ਇੱਥੋਂ ਦਾ ਪ੍ਰਸ਼ਾਸਨ ਦਾ ਅਧਿਕਾਰੀ?
ਵੀਰ ਜੀ, ਇੱਥੇ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ ਕੋਈ ਵੀ, ਨਾ ਹੀ ਕੋਈ ਵਿਧਾਇਕ ਪਹੁੰਚਿਆ। ਵੋਟਾਂ ਟਾਈਮ ਹੀ ਆਉਂਦੇ ਆ, ਉਸ ਟਾਈਮ ਆਪ ਦਾ ਮਤਲਬ ਕੱਢ ਕੇ ਉਸ ਤੋਂ ਬਾਅਦ ਕੋਈ ਇੱਥੇ ਆਪਣੀ ਸਾਰ ਲੈਣ ਨਹੀਂ ਆਉਂਦਾ।
ਠੀਕ ਹੈ ਵੀਰੇ, ਜੋ ਕਿ ਪਿੰਡ ਵਾਲਿਆਂ ਦਾ ਕਹਿਣਾ ਇਹ ਹੈ ਜੋ ਕਿ ਜਦੋਂ ਇਹਨਾਂ ਵੋਟਾਂ ਦਾ ਜਾਂ ਇਲੈਕਸ਼ਨ ਹੁੰਦਾ ਹੈ ਉਸ ਟਾਈਮ ਇੱਥੇ ਪਿੰਡ ਵਿੱਚ ਆਉਂਦੇ ਨੇ ਔਰ ਉਸ ਟਾਈਮ ਇਹ ਰਿਸ਼ਤੇਦਾਰੀਆਂ ਵੀ ਕੱਢਦੇ ਨੇ। ਜੋ ਅੱਜ ਮੁਸੀਬਤ ਦੀ ਗੱਲ ਕਰੀਏ ਜਾਂ ਅੱਜ ਪਿੰਡ ਵਾਲਿਆਂ ਦੀ ਗੱਲ ਕਰੀਏ ਜਾਂ ਕਿਸਾਨਾਂ ਦੀ ਗੱਲ ਕਰੀਏ, ਕਿਉਂਕਿ ਵਾਅਦੇ ਤਾਂ ਬੜੇ ਵੱਡੇ ਵੱਡੇ ਕੀਤੇ ਸੀ ਆਮ ਆਦਮੀ ਨੇ, ਕਿਉਂਕਿ ਅਸੀਂ ਹਰ ਪੱਖ ਔਰ ਹਰੇਕ ਵਰਗ ਦੀ ਅਸੀਂ ਬਿਲਕੁਲ ਨਾਲ ਖੜਾਂਗੇ। ਜੇਕਰ ਕਿਸੇ ਨੂੰ ਕੋਈ ਵੀ ਮੁਸੀਬਤ ਹੁੰਦੀ ਹੈ, ਅਸੀਂ ਉਸ ਮੁਸੀਬਤ ਵਿੱਚ ਹਮੇਸ਼ਾ ਲਈ ਨਾਲ ਖੜੇ ਹਾਂ। ਪਰ ਅੱਜ ਲਗਾਤਾਰ ਜੋ ਪੰਜ ਦਿਨ ਹੋ ਗਏ, ਪੰਜ ਦਿਨਾਂ ਦੇ ਵਿੱਚ ਤੱਕ ਅਜੇ ਤੱਕ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਕਿਉਂਕਿ ਵੀਰੇ, ਤੁਹਾਡੀ ਜੋ ਜ਼ਮੀਨ ਹੈ ਕਿੰਨੇ ਏਕੜ ਬਿਲਕੁਲ ਝੋਨਾ ਤੁਹਾਡਾ ਡੁੱਬ ਚੁੱਕਿਆ ਹੈ?
ਸਾਡੀ ਜ਼ਮੀਨ ਵੀਰੇ ਅੱਠ ਏਕੜ ਦੇ ਕਰੀਬ ਪਾਣੀ ਵਿੱਚ ਰੁਕਿਆ ਹੋਇਆ ਜ਼ਮੀਨ ਤੇ, ਜੋ ਕਿ ਤਿੰਨ ਚਾਰ ਦਿਨ ਹੋਰ ਪਾਣੀ ਚੱਲਿਆ ਤਾਂ ਇਹ ਨੁਕਸਾਨ ਹੋ ਸਕਦਾ ਹੈ।
ਠੀਕ ਹੈ ਵੀਰੇ, ਜੋ ਕਿ ਪਿੱਛੇ ਦੀ ਗੱਲ ਕੀਤੀ ਜਾਵੇ, ਜੋ ਕਿ ਮੁਆਵਜ਼ਾ ਦੀ ਗੱਲ ਕੀਤੀ ਜਾਵੇ, ਜੋ ਕਿ ਪਿੱਛੇ ਤੁਹਾਨੂੰ ਮਿਲਦਾ ਹੈ ਜੇਕਰ ਝੋਨਾ ਖਰਾਬ ਹੁੰਦਾ ਹੈ, ਉਸ ਬਾਰੇ ਮੁਆਵਜ਼ੇ ਬਾਰੇ ਵੀ ਮਾੜਾ ਮੋਟਾ ਦੱਸ ਦਿਓ ਵੀ ਤੁਹਾਨੂੰ ਮਿਲਦਾ ਹੈ ਜਾਂ ਨਹੀਂ ਮਿਲਦਾ।
ਹਾਂਜੀ। ਵੀਰ ਜੀ, ਇੱਥੇ ਪ੍ਰਸ਼ਾਸਨ ਅਧਿਕਾਰੀ ਪਿੱਛੇ ਜਿਨ੍ਹਾਂ ਦੀ ਜ਼ਮੀਨ ਡੁੱਬਦੀ ਨਹੀਂ ਉਹਨਾਂ ਦਾ ਮੁਆਵਜ਼ਾ ਬਣ ਜਾਂਦਾ ਹੈ, ਤੇ ਜਿਹੜੇ ਜਿਨ੍ਹਾਂ ਦੀ ਜ਼ਮੀਨ ਨੁਕਸਾਨ ਹੋ ਜਾਂਦੀ ਹੈ ਉਹਨਾਂ ਦਾ ਮੁਆਵਜ਼ਾ ਨਹੀਂ ਬਣਦਾ।
ਪਿੰਡ ਵਾਲਿਆਂ ਦਾ ਕਹਿਣਾ ਇਹ ਹੈ ਜੋ ਕਿ ਇੱਥੋਂ ਦੇ ਜਿਹੜੇ ਵੀ ਮੰਨ ਕੇ ਚੱਲੋ ਵੀ ਜਿਹੜਾ ਝੋਨਾ ਬਿਲਕੁਲ ਸਹੀ ਹੈ ਉਹਨਾਂ ਨੂੰ ਮੁਆਵਜ਼ਾ ਮਿਲਦਾ, ਜਿਹੜਾ ਝੋਨਾ ਬਿਲਕੁਲ ਖਰਾਬ ਨਹੀਂ ਹੁੰਦਾ ਉਹਨਾਂ ਨੂੰ ਮੁਆਵਜ਼ਾ ਮਿਲ ਜਾਂਦਾ, ਜਿਨ੍ਹਾਂ ਦਾ ਖਰਾਬ ਹੁੰਦਾ ਬਿਲਕੁਲ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ। ਜੋ ਕਿ ਇਹ ਜਿਹੜੀ ਸਰਕਾਰ ਸੀ ਆਮ ਆਦਮੀ ਦੀ, ਬਿਲਕੁਲ ਪਹਿਲਾਂ ਧਰਨਿਆਂ 'ਚੋਂ ਜਾਂ ਗੱਲ ਕੀਤੀ ਜਾਵੇ ਹਰੇਕ ਵਰਗ ਨਾਲ, ਪਹਿਲਾਂ ਜਦੋਂ ਇਲੈਕਸ਼ਨ ਹੁੰਦਾ ਸੀ ਹਰੇਕ ਪਿੰਡ ਵਿੱਚ ਜਾ ਕੇ ਹਰੇਕ ਪਿੰਡ ਵਿੱਚ ਰਿਸ਼ਤੇਦਾਰੀਆਂ ਕੱਢਦੇ ਸੀ। ਅੱਜ ਕਿਸੇ ਨੇ ਮੁਸੀਬਤ ਵੀ ਨਹੀਂ ਪਿੰਡ ਵਾਲਿਆਂ ਦੀ ਲੈਣ ਆਈ। ਕਿਉਂਕਿ ਅਗਲੀ ਵੀਡੀਓ ਵਿੱਚ ਤੁਹਾਨੂੰ ਜ਼ਰੂਰ ਅੱਗੇ ਬਾਰੇ ਦੱਸਾਂਗੇ ਜੋ ਪਿੰਡ ਦੇ ਹਾਲਾਤ ਨੇ, ਜੋ ਝੋਨੇ ਦੀ, ਉਸ ਬਾਰੇ ਜਾਣਕਾਰੀ ਜ਼ਰੂਰ ਤੁਹਾਨੂੰ ਸ਼ੇਅਰ ਕਰਾਂਗੇ।
इस वीडियो को लाइक करें, हमारे चैनल को सब्सक्राइब कर बेल आइकन ज़रूर प्रेस करें।